ਮੇਰਾ ਝੰਗ ਦੀ ਰਾਹ ਚੈਨਲ ਵੇਖਣ ਵਾਲੇ ਮੇਰੇ ਸਾਰੇ ਦੋਸਤਾਂ ਨੂੰ, ਜਿੱਥੇ ਵੀ ਦੇਸ਼ ਵਿਦੇਸ਼ ਵੇਖ ਰਹੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਔਰ ਦੋਸਤੋ, ਮੈਂ ਖੜ੍ਹਾ ਇਸ ਟਾਈਮ ਮਾਝੇ ਦਾ ਤਰਨਤਾਰਨ ਜ਼ਿਲ੍ਹੇ ਦਾ ਜੌੜਾ ਪਿੰਡ ਔਰ ਉਹਦੇ ਨਹਿਰ ਦੇ ਪੁਲ ਤੇ, ਔਰ ਤੁਹਾਨੂੰ ਨਹਿਰ ਦਾ ਪੁਲ ਵੀ ਵਿਖਾਉਣਾ। ਔਰ ਪਹਿਲੋਂ ਮੈਂ ਸਾਂਝ ਪਾਉਣ ਲੱਗਾ ਇਹਨਾਂ ਬਜ਼ੁਰਗ ਬੂਟਿਆਂ ਦੀ। ਔਰ ਇਹ ਉਹ ਆ ਦਰਖਤ ਨੇ, ਆਹ ਦੋ ਪਿੱਪਲ ਦੇ ਔਰ ਇੱਕ ਬੋਹੜ ਆ, ਇਹਨਾਂ ਦੇ ਤਣਿਆਂ ਦੇ ਲਾਗੇ ਮੈਂ ਖੜ੍ਹਾ। ਔਰ ਇਹ ਇਹਨਾਂ ਦਰਖਤਾਂ ਨੇ ਹਜ਼ਾਰਾਂ ਟਨ ਸਾਨੂੰ ਆਕਸੀਜਨ ਦਿੱਤੀ ਆ। ਔਰ ਇੱਕ ਦੌਰ ਵੇਖਿਆ ਅੰਗਰੇਜ਼ਾਂ ਤੋਂ ਲੈ ਕੇ ਭਾਰਤ ਪਾਕ ਦੀ ਵੰਡ ਦਾ, ਔਰ ਜਿਹੜੇ ਪੰਜਾਬ ਦੇ ਉੱਤੇ ਕਾਲਾ ਦੌਰ ਗੁਜ਼ਰਿਆ, ਉਹਨੂੰ ਵੀ ਆਪਣੇ ਪਿੰਡੇ ਤੇ ਹੰਢਾਇਆ ਇਸ ਪੁਲ ਨੇ ਬੜਾ ਕੁਝ। ਔਰ ਉਹ ਜਿਹੜਾ ਪਿੱਛੇ ਬੋਹੜ ਨਜ਼ਰ ਆ ਰਿਹਾ, ਇੱਥੇ ਘਰਾਟਾਂ ਦਾ, ਘਰਾਟ ਹੁੰਦੇ ਸੀ ਜਿਹੜੇ ਨਹਿਰ ਨਾਲ ਚੱਲਦੇ ਸੀ। ਆਹ ਜਿਹੜਾ ਸੀ ਆ ਛੋਟਾ ਨਿਕਾਸ ਸੀ ਜਿਹੜਾ, ਇਹ ਘਰਾਟਾਂ ਨੂੰ ਪਾਣੀ ਦਿੱਤਾ ਸੀ ਇੱਥੋਂ। ਇੱਥੇ ਜਾਮਨੂੰ ਸੀ ਆ ਜਿਹੜੇ ਅਸੀਂ ਤੋੜ ਕੇ ਖਾਂਦੇ, ਦੋ ਅੰਬਾਂ ਦੇ ਦਰਖਤ ਸੀ ਬੜੇ ਜ਼ਬਰਦਸਤ। ਔਰ ਇਹ ਸਾਰਾ ਇੱਕ ਚੱਲਦਾ ਸੀ ਸਿਸਟਮ। ਔਰ ਆਹ ਪਿੱਛੇ ਨੇ ਆਹ ਜਿਹੜਾ ਸਫੈਦਾ ਸੁੱਕ ਗਿਆ, ਇਹ ਵੀ ਕਿਸੇ ਟਾਈਮ 50-60 ਸਾਲ ਪੁਰਾਣਾ ਵਾ ਦਰਖਤ ਸੀ। ਔਰ ਆਹ ਜਿਹੜਾ ਅੰਬ ਦਾ ਤਣਾ ਤੁਸੀਂ ਮੇਰੇ ਪਿੱਛੇ ਵੇਖ ਰਹੇ ਜੇ, ਇਹ ਅੰਬ ਵੀ ਬਹੁਤ ਪੁਰਾਣਾ, ਘੱਟੋ ਘੱਟ 100-150 ਸਾਲ ਪੁਰਾਣਾ ਬੂਟਾ ਹੋਊਗਾ। ਔਰ ਇਹਦਾ ਜਿਹੜਾ ਪਿੱਛੇ ਇਹਦੇ ਜਾਮਣੂ ਆ, ਉਹ ਦੇਖੋ, ਉਹ ਵੀ ਬੜਾ ਪੁਰਾਣਾ ਤਣਾ ਵਾ। ਉਹ ਵੀ ਘੱਟੋ ਘੱਟ ਮਤਲਬ ਇਹ ਦਰਖਤ ਜਦੋਂ ਕਿਤੇ ਇਹ ਨਹਿਰ ਨੂੰ ਬਣਾਇਆ ਗਿਆ ਸੀ, ਇਹ ਕੱਚੀ ਸੀ, ਬਾਅਦ ਚ ਸਰਦਾਰ ਪ੍ਰਤਾਪ ਸਿੰਘ ਹੋਣਾਂ ਪੱਕੀ ਕਰਵਾਈ। ਇਹ ਰਸੂਲਪੁਰ ਨਹਿਰਾਂ ਤੋਂ ਲੈ ਕੇ ਇੱਧਰੋਂ ਖੇਮਕਰਨ ਨੂੰ, ਕੱਚਿਆਂ ਪੱਕਿਆਂ ਵੱਲ ਨੂੰ। ਔਰ ਇਹ ਨਹਿਰ ਜਿਹੜੀ ਆ, ਇਹਦੀ ਬੜਾ ਮੇਨਟੇਨ ਕਰਕੇ ਰੱਖਿਆ ਸੀ ਅੰਗਰੇਜ਼ਾਂ ਨੇ। ਔਰ ਕਿਉਂਕਿ ਉੱਪਰ ਦਾ ਏਰੀਆ ਜਿਹੜਾ ਪਹਾੜਾਂ ਤੋਂ ਥੱਲੇ ਨੂੰ, ਇਹ ਨਿਵਾਣ ਨੂੰ ਤੁਰਿਆ ਆਉਂਦਾ ਪਾਕਿਸਤਾਨ ਵੱਲ ਨੂੰ ਏਰੀਆ। ਔਰ ਇੱਥੇ ਥਾਂ ਥਾਂ ਜਗ੍ਹਾ ਜਗ੍ਹਾ ਨਹਿਰਾਂ, ਜਿਉਂ ਜਿਉਂ ਏਰੀਆ ਠਾਂਹ ਨੂੰ ਜਾਂਦਾ ਸੀ, ਨਿਵਾਣ ਨੂੰ, ਉੱਥੇ ਠੋਕਰਾਂ ਬਣਾਈਆਂ ਜਾਂਦੀਆਂ। ਔਰ ਆਹ ਨਹਿਰ ਦੀ ਠੋਕਰ, ਜਿਹਦੇ ਚ ਅਸੀਂ ਨਹਾ ਨਹਾ ਕੇ ਜਵਾਨ ਹੋਏ ਆਂ। ਔਰ ਇੱਥੇ ਛਿੱਤਰ ਵੀ ਪੈਂਦੇ ਸੀ ਘਰ ਤੋਂ ਸਾਨੂੰ। ਕਾਰਨ ਸੀ ਵੀ ਨਹਿਰ ਬਹੁਤ ਵੱਡੀ ਡੂੰਘੀ ਆ, ਇਹ ਚ ਡੁੱਬਣ ਦਾ ਵੀ ਖਤਰਾ ਹੁੰਦਾ ਸੀ ਤੇ ਇੱਥੇ ਡਰੀਦਾ ਵੀ ਸੀ। ਤੇ ਮਾਪਿਆਂ ਨੇ ਤੇ ਸੁਭਾਵਿਕ ਡਰਨਾ ਹੀ ਆ ਬੱਚਿਆਂ ਨੂੰ ਲੈ ਕੇ। ਔਰ ਇਹ ਇਸ ਤਰ੍ਹਾਂ ਨਹਿਰ ਆ ਜਿਹੜੀ, ਇਹ ਇੱਧਰੋਂ ਆਉਂਦੀ ਪਿੱਛੋਂ ਔਰ ਅੱਗੇ ਨਿਕਲ ਜਾਂਦੀ। ਔਰ ਜਿਸ ਏਰੀਏ ਦੀ ਮੈਂ ਤੁਹਾਡੇ ਨਾਲ ਸਾਂਝ ਪਾ ਰਿਹਾ, ਇਸ ਪੁਲ ਦੀ, ਬੜਾ ਕੁਝ ਵੇਖਿਆ ਇਹਨਾਂ, ਬਹੁਤ ਚੰਗਾ ਦੌਰ ਵੀ, ਮਾੜਾ ਦੌਰ ਵੀ। ਤੇ ਇਹ ਆ ਅੱਜ ਤੇ ਹੁਣ ਹਾਲਾਤ ਫੇਰ ਇਦਾਂ ਦੇ ਹੋ ਗਏ ਆ ਕਿ ਮੈਂ ਸਵੇਰੇ ਸੈਰ ਨੂੰ ਆਉਂਦਾ ਸੀ ਤੇ ਅਕਸਰ ਇੱਥੇ ਪੁਲ ਤੇ ਆ ਕੇ, ਪਿੰਡ ਮੇਰਾ ਇੱਥੋਂ 2 ਕਿਲੋਮੀਟਰ ਆ ਔਰ ਮੇਰੇ ਜਿਹੜੇ ਖੇਤ ਆ ਇੱਥੋਂ ਘੱਟੋ ਘੱਟ 2 ਕੁ ਫਰਲਾਂਗ ਹੋਣੇ ਆ। ਆਹ ਤੁਸੀਂ ਦੇਖ ਰਹੇ ਨਹਿਰ ਦੇ ਨਾਲ ਨਾਲ ਜੰਗਲ ਬਣੇ ਪਏ ਆ ਔਰ ਇਹਨਾਂ ਜੰਗਲਾਂ ਦੇ ਵਿੱਚ ਇਸ ਟਾਈਮ ਲੂੰਬੜੀਆਂ, ਗਿੱਦੜ, ਖਰਗੋਸ਼, ਇੱਕ ਦਿਨ ਤਾਂ ਮੈਂ ਸੂਰ ਵੀ ਵੇਖੇ ਇੱਥੇ, ਮੋਰ ਬਹੁਤ ਨੇ। ਚਲੋ ਘੱਟੋ ਘੱਟ ਇੱਕ ਝੰਗੀ ਬਣੀ ਆ ਕੁਦਰਤ ਦੇ ਵਧਣ ਫੁੱਲਣ ਦੀ। ਔਰ ਜਿਹੜਾ ਪਾਣੀ ਆ ਨਹਿਰ ਦਾ, ਇਹ ਤੇ ਖੇਤਾਂ ਲਈ ਅੰਮ੍ਰਿਤ ਆ। ਔਰ ਆਹ ਦੇਖੋ, ਇਸ ਜਗ੍ਹਾ ਤੋਂ ਇਹ ਸਾਡੇ ਖੇਤਾਂ ਨੂੰ ਜਾ ਰਿਹਾ ਮੋਗੇ ਦਾ ਪਾਣੀ ਆ। ਔਰ ਆਹ ਜਿਹੜਾ ਨਿਕਾਸ ਆ, ਇਹ ਕਿਸੇ ਟਾਈਮ ਘਰਾਟਾਂ ਨੂੰ ਦਿੱਤਾ ਗਿਆ ਸੀ ਨਹਿਰ ਚੋਂ ਕੱਢ ਕੇ। ਔਰ ਇਹ ਤਿੰਨ ਚਾਰ ਜਿਹੜੀਆਂ ਹੈਗੀਆਂ ਇੱਧਰੋਂ ਅਗਲੇ ਬੰਨੇ ਉੱਬੋਕੇ ਹੋਏ, ਬਾਹਮਣੀ ਵਾਲਾ ਆ, ਮੁਗਲ ਚੱਕ, ਮੁਗਲ ਚੱਕ ਮੇਰੇ ਮੂੰਹੋਂ ਨਿਕਲ ਗਿਆ। ਤੇ ਇਹਨਾਂ ਪਿੰਡਾਂ ਨੂੰ ਜਾਂਦਾ। ਇੱਕ ਇੱਥੋਂ ਸਿੱਧੀ ਸ਼ਹਿਬਾਜ਼ਪੁਰ ਨੂੰ ਪਾਣੀ ਦੇਣ ਵਾਸਤੇ ਛੋਟੀ ਜਿਹੀ ਨਹਿਰ ਚੋਂ ਕੱਸੀ ਕੱਢੀ ਆ, ਮੰਮਣਕਿਆਂ ਵਾਸਤੇ ਕੱਢੀ ਆ। ਔਰ ਮੇਨ ਮਕਸਦ ਮੇਰਾ ਸੀ ਵੀ ਇਹਨਾਂ ਬਜ਼ੁਰਗ ਬੂਟਿਆਂ ਦੀ ਗੱਲ ਕਰਨਾ। ਇਹ ਸਾਡੇ ਦਾਦੇ ਬਾਬੇ ਨੇ ਔਰ ਇਹਨਾਂ ਦੀ ਹਿਫਾਜ਼ਤ ਦੇ ਵਿੱਚ ਅਸੀਂ ਜਿਹੜੀਆਂ ਬਹਾਰਾਂ ਮਾਣੀਆਂ ਔਰ ਜਿੰਨੀਆਂ ਗਰਮੀ ਹੁੰਦੀ ਪੰਜਾਬ ਦੇ ਵਿੱਚ, ਔਰ ਇਹ ਸਾਨੂੰ ਆਪਦੀ ਬੁੱਕਲ 'ਚ ਲੈਂਦੇ ਆ। ਔਰ ਰਿਕੁਐਸਟ ਮੇਰੀ ਇਹ ਆ, ਇਹ ਪਰਿਆਵਰਨ ਨੂੰ ਲੈ ਕੇ, ਆਪਣੇ ਵਾਤਾਵਰਨ ਨੂੰ ਲੈ ਕੇ ਵੀ ਇਹਨਾਂ ਦਰਖਤਾਂ ਨੂੰ ਦੁਹਾਈ ਰੱਬ ਦੀ, ਵੱਢਿਓ ਨਾ ਕਦੀ ਵੀ ਜ਼ਿੰਦਗੀ 'ਚ। ਜਿੱਥੇ ਜਿੱਥੇ ਵੀ ਜੋ ਕਿਸੇ ਨੇ ਪਿੱਛੇ ਕਰਤਾ, ਉਹ ਕਰਤਾ। ਸੋ ਹੁਣ ਪੰਜਾਬ ਦੇ ਲੋਕ ਜਿਹੜੇ ਆ ਸੁਹਿਰਦ ਹੋਣ ਔਰ ਇਹਨਾਂ ਬੂਟਿਆਂ ਨੂੰ ਬਚਾਉਣ। ਸਾਨੂੰ ਆਪਣੇ ਇਹਨਾਂ ਬਜ਼ੁਰਗ ਬੂਟਿਆਂ ਦੀ ਹਿਫਾਜ਼ਤ ਜ਼ਰੂਰ ਕਰਨੀ ਚਾਹੀਦੀ ਆ। ਔਰ ਇਹ ਮੇਰੀ ਇੱਕ ਛੋਟੀ ਜਿਹੀ ਇਸ ਚੈਨਲ ਦੇ ਥਰੂ ਰਿਕੁਐਸਟ ਆ। ਔਰ ਮੈਂ ਜਦੋਂ ਵੱਡੀ, ਫਿਰ ਮੈਂ ਕਿਸੇ ਦਿਨ ਬਹਿ ਕੇ ਨਹਿਰ ਤੇ ਸਵੇਰੇ ਸਵੇਰੇ ਜਦੋਂ ਸੈਰ ਨੂੰ ਆਇਆ, ਇੱਕ ਤੁਹਾਡੇ ਨਾਲ ਸਾਂਝ ਪਾਊਂਗਾ।
ਤੇ ਹੁਣ ਮੇਰੀ ਇੰਨੀ ਕੁ ਸਾਂਝ ਨੂੰ ਤੁਸੀਂ ਕਬੂਲ ਕਰਨਾ, ਔਰ ਜਿੱਥੇ ਜਿੱਥੇ ਵੀ ਜੋ ਵੀ ਇਸ ਜਗ੍ਹਾ ਨੂੰ ਵੇਖਣਗੇ, ਜਿਨ੍ਹਾਂ ਦੇ ਇੱਥੇ ਬਚਪਨ ਦੇ ਵਿੱਚ ਕਿਤੇ ਆ ਕੇ ਮੱਝਾਂ ਚਾਰੀਆਂ ਹੋਣਗੀਆਂ, ਜੌੜੇ ਪਿੰਡ ਦੇ, ਨੱਥੂ ਚੱਕ ਦੇ ਪਿੰਡ ਦੇ, ਕੈਰੋਂ ਦੇ, ਬਾਹਮਣੀਵਾਲ ਦੇ, ਉਬੋਕਿਆਂ ਦੇ, ਉਹ ਸਾਰੇ ਇਹਨੂੰ ਵੇਖਣਗੇ ਤੇ ਇਸ ਜਗ੍ਹਾ ਨੂੰ ਪਛਾਣ ਲੈਣਗੇ। ਔਰ ਇਹ ਪੁਲ ਆ, ਇੱਥੇ ਪੁਲ ਇੱਕ ਨਵਾਂ ਤਮੀਰ ਹੋਇਆ ਨਹਿਰ ਦੇ ਉੱਤੇ। ਔਰ ਉਹ ਜਿਹੜਾ ਸਿਸਟਮ ਲੱਗਾ ਪਿੱਛੇ ਲੋਹੇ ਦਾ, ਉਹ ਪਾਣੀ ਦੀ ਡਾਫ ਲਾਉਣ ਵਾਸਤੇ ਆ, ਜੇ ਕਿਤੇ ਮੋਘਿਆਂ ਮਾਘਿਆਂ ਨੂੰ ਚੜ੍ਹਾਉਣਾ ਹੋਵੇ। ਔਰ ਇਹ ਆ ਸਾਡੇ ਖੂਬਸੂਰਤੀ ਜਿਹੜੀ, ਔਰ ਇਹ ਆ ਮੇਰਾ ਜੀ ਕਰਦਾ ਵੀ ਇਹਨਾਂ ਬਜ਼ੁਰਗ ਪਿੱਪਲਾਂ ਨੂੰ, ਇਹਨਾਂ ਦੇ ਉੱਤੇ ਚੜ੍ਹ ਜਾਂ, ਇਹਨਾਂ ਨੂੰ ਜੱਫੀਆਂ ਪਾਵਾਂ। ਔਰ ਇਹ ਸ਼ੇਰ ਦੀ ਕਵਿਤਾ ਕਿ ਕੁਝ ਰੁੱਖ ਮੇਰੀ ਮਾਂ ਦੇ ਵਾਂਗੂ, ਕੁਝ ਬਾਪੂ ਵਾਂਗੂ, ਕੁਝ ਭੈਣ ਭਰਾਵਾਂ ਵਾਂਗੂ, ਕੁਝ ਚਾਚਿਆਂ ਤਾਇਆਂ ਵਾਂਗੂ। ਔਰ ਇਹ ਇਹਨਾਂ ਦੀਆਂ ਛਾਵਾਂ ਅਸੀਂ ਮਾਣਦੇ ਰਹੀਏ, ਇਹਨਾਂ ਦਾ ਨਿੱਘ ਮਾਣਦੇ ਰਹੀਏ, ਇਹਨਾਂ ਦੀਆਂ ਦੁਆਵਾਂ ਲੈਂਦੇ ਰਹੀਏ। ਔਰ ਇੰਨੀ ਕੁ ਸਾਂਝ ਮੇਰੀ ਮੇਰੇ ਵੱਲੋਂ। ਜਿਉਂਦੇ ਰਹੋ, ਵਸਦੇ ਰਹੋ। ਜਿੱਥੇ ਜਿੱਥੇ ਵੀ ਮੇਰੇ ਚੈਨਲ ਨੂੰ ਵੇਖਦੇ ਜੇ, ਇਹਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਪਿਆਰੀਆਂ ਸਾਂਝਾਂ ਪਾ ਸਕਾਂ। ਤੁਹਾਡਾ ਆਪਣਾ ਕੀਰਤ ਪੰਨੂ, ਪਿੰਡ ਨੱਥੂ ਚੱਕ। ਸਤਿ ਸ੍ਰੀ ਅਕਾਲ।